ਇਟਲੀ 'ਚ ਕਹਿੰਦੇ ਜੀ ਚਮਚੇ ਤੇ ਬਹੁਤ ਫੈਕਟਰੀਆਂ ਫੂਟ ਰਹੀਆਂ, ਪਰ ਹੁਣ ਇੰਗਲੈਂਡ 'ਚ ਕਹਿੰਦੇ ਕੜਛੀਆਂ ਆ ਗਈਆਂ।
ਉੱਥੇ ਤਾਂ ਚਮਚੇ ਹੀ ਸੀਗੇ ਛੋਟੇ ਛੋਟੇ, ਪਰ ਉਹ ਟੁੱਟਦੇ ਬਹੁਤ ਛੇਤੀ ਸੀ, ਉੱਥੇ ਲੜਾਈਆਂ ਹੁੰਦੀਆਂ ਸੀ ਬਹੁਤ ਇਟਲੀ 'ਚ।
ਜੀ। ਹੂੰ। ਇਟਲੀ 'ਚ।
ਇੱਥੇ ਲੜਾਈ ਬੰਦਾ ਘੱਟ ਕਰਦਾ, ਅਗਲਾ ਖੜੇ ਹੀ ਛੱਡ ਜਾਂਦਾ ਵੀ ਚਲੋ ਪਰੇ ਨੂੰ।
ਹੂੰ। ਤੇ
ਇੱਥੇ ਕੜਛੀਆਂ ਪੈਦਾ ਹੋ ਗਈਆਂ ਜਿਹੜੀਆਂ, ਉਹ ਭਾਈ ਜਿਹੜੇ ਨਵੇਂ ਮੁੰਡੇ ਆਏ ਨੇ, ਉਹਨਾਂ ਅੱਗੇ ਬੇਨਤੀ ਇਹੀ ਆ ਭਾਈ ਕੰਮ ਕਰਿਆ ਕਰੋ, ਕਿਸੇ ਦੇ ਜੜ੍ਹਾਂ ਨਾ ਵੱਢਿਆ ਕਰੋ, ਕੰਮ ਦੇ ਵਿੱਚ ਧਿਆਨ ਦਿਆ ਕਰੋ ਮਿੱਤਰੋ।
ਹੂੰ। ਹੂੰ।
ਇਹ ਚਮਚੇ ਕੜਛੀਆਂ ਬਣ ਕੇ ਕੁਛ ਨਹੀਂ ਮਿਲਣਾ।
ਕਈ ਬੰਦਿਆਂ ਨੇ ਚਲੋ ਗੱਲਾਂ ਹੀ ਸੁਣਾਈਆਂ, ਕਹਿੰਦੇ ਚਮਚੇ ਜਦੋਂ ਨਾ ਵਰਤੇ ਜਾਂਦੇ ਆ, ਉਦੋਂ ਬਾਅਦ ਚ ਪੈਰਾਂ 'ਚ ਰੋਲਦੇ ਆ।
ਜਿਹੜੇ ਇਹ ਚਮਚੇ ਨੇ ਨਾ, ਇਹ ਪਲਾਸਟਿਕ ਦੇ ਚਮਚੇ ਬਣਦੇ ਨੇ ਹੁਣ, ਇਹ ਜਿਹੜੇ ਹੁਣ ਆਏ ਨੇ।
ਹੂੰ। ਪਰ ਜ਼ਿਆਦਾ ਰਿਵਾਜ ਇਹ ਚੱਲ ਪਿਆ ਵੀ ਚਮਚੇ ਕਿੱਦਾਂ ਮੈਨੇਜਰ ਦੀ ਚਾਪਲੂਸੀ ਹੁੰਦੇ।
ਚਾਪਲੂਸੀ ਮੈਨੇਜਰ ਦੀ ਕਰ ਲਈ ਕਰ ਲਓ, ਚਾਹੇ ਜਾਣੀ ਸਮਝ ਲਓ ਚਾਹੇ ਮਾਲਕ ਦੀ ਕਰ ਲਈ, ਇਹਨਾਂ ਦਾ ਹਾਲ ਇਹੀ ਹੁੰਦਾ ਇੱਥੇ।
ਹੂੰ। ਹੂੰ।
ਮੈਂ ਤਾਂ ਆਪਣੇ ਅੱਖੀਂ ਦੇਖ ਲਿਆ ਬਹੁਤ, ਕਿੰਨੇ ਆਏ ਕਿੰਨੇ ਗਏ। ਇਹ ਜੇ ਚਮਚਾਗਿਰੀ ਕਰਦੇ ਨੇ, ਇਹ ਇੱਕਦਮ ਅੱਗੇ ਚੱਲ ਜਾਂਦੇ, ਅਸੀਂ ਦੇਖਦੇ ਰਹਿ ਜਾਂਦੇ ਹਾਂ। ਨਾ ਤਾਂ ਇਹ ਕੜਛੀ ਚ ਚਮਚੇ ਸੁਆਹ ਨਾਲ, ਨਾ ਸਰਫ ਨਾਲ, ਨਾ ਕਿਸੇ ਹੋਰ ਚੀਜ਼ ਨਾਲ, ਨਾ ਸਪੂਨੀ ਨਾਲ ਜਾਂ ਕਿਸੇ ਨਾਲ, ਇਹ ਤਾਂ ਛਿੱਤਰ ਨਾਲ।
ਹੂੰ। ਲਓ ਜੀ ਮਿੱਤਰੋ, ਅੱਜ ਤੁਹਾਡੇ ਲਈ ਇੱਕ ਹੋਰ ਛੋਟੀ ਜਿਹੀ ਆਪਾਂ ਮੈਸੇਜ ਲਾ ਲਓ, ਚਾਹੇ ਇੰਜੋਇਮੈਂਟ ਲਾ ਲਓ, ਕੁਛ ਵੀ ਲਾ ਲਓ, ਤੇ ਆਪਣੇ ਵੱਡੇ ਭਾਈ ਬਾਠ ਸਾਹਿਬ। ਬਾਠ ਸਾਹਿਬ, ਕੀ ਹਾਲ ਚਾਲ ਹੈ?
ਠੀਕ ਠਾਕ ਆ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾ ਵੀਰ ਭਰਾਵਾਂ ਨੂੰ ਜਿਹੜੇ ਦੇਖਣ ਵਾਲੇ ਨੇ, ਸਾਨੂੰ ਚਾਹਣ ਵਾਲੇ ਨੇ, ਧੰਨਵਾਦ ਤੁਹਾਡਾ। ਇੱਦਾਂ ਹੀ ਦੇਖਦੇ ਰਹੋ, ਇੱਦਾਂ ਹੀ ਅਸੀਂ ਤੁਹਾਡੇ ਕੋਲ ਗੱਲਾਂ ਕਰਦੇ ਰਹਾਂਗੇ। ਗੱਲਾਂ ਉਹੀ ਕਰਾਂਗੇ ਜਿਹੜੀਆਂ ਸੱਚੀਆਂ ਚੱਲ ਰਹੀਆਂ ਨੇ, ਹੋਰ ਕੋਈ
ਹੂੰ। ਲਓ ਜੀ, ਇਹ ਇਹ ਇੰਜੋਇਮੈਂਟ ਇਦਾਂ ਨਹੀਂ, ਹਕੀਕਤ ਆ। ਹਕੀਕਤ ਇਦਾਂ ਨਾ, WhatsApp ਦਾ ਤਜਰਬਾ ਇਟਲੀ ਦਾ ਵੀ। ਇਟਲੀ 'ਚ ਕਹਿੰਦੇ ਜੀ ਚਮਚੇ ਤੇ ਬਹੁਤ ਫੈਕਟਰੀਆਂ ਫੂਟ ਰਹੀਆਂ, ਪਰ ਹੁਣ ਇੰਗਲੈਂਡ 'ਚ ਕਹਿੰਦੇ ਕੜਛੀਆਂ ਆ ਗਈਆਂ।
ਬੜੀਆਂ ਆ ਗਈਆਂ ਜੀ, ਬੜੀਆਂ ਬੜੀਆਂ।
ਹੁਣ ਕੜਛੀਆਂ ਬਾਰੇ ਗੱਲਬਾਤ WhatsApp ਤੁਹਾਨੂੰ ਖੁਦ ਦੱਸਣਗੇ। WhatsApp, ਇਹ ਕੜਛੀਆਂ ਚਮਚੇ ਕਿਸ ਟਾਈਪ ਦੇ ਹੁੰਦੇ ਆ ਤੇ ਕਿੱਦਾਂ ਪੈਦਾ ਹੁੰਦੇ ਆ?
ਇਹ ਇਹ ਪਤਾ ਕੀ ਹੈ, ਕੜਛੀਆਂ ਚਮਚੇ ਇਸ ਟਾਈਮ 'ਤੇ ਪੈਦਾ ਹੁੰਦੇ ਨੇ।
ਹੂੰ।
ਉੱਥੇ ਤਾਂ ਚਮਚੇ ਹੀ ਸੀਗੇ ਛੋਟੇ ਛੋਟੇ, ਪਰ ਉਹ ਟੁੱਟਦੇ ਬਹੁਤ ਛੇਤੀ ਸੀ, ਉੱਥੇ ਲੜਾਈਆਂ ਹੁੰਦੀਆਂ ਸੀ ਬਹੁਤ ਇਟਲੀ 'ਚ।
ਜੀ। ਹੂੰ। ਇਟਲੀ 'ਚ।
ਇੱਥੇ ਲੜਾਈ ਬੰਦਾ ਘੱਟ ਕਰਦਾ, ਅਗਲਾ ਖੜੇ ਹੀ ਛੱਡ ਜਾਂਦਾ ਵੀ ਚਲੋ ਪਰੇ ਨੂੰ।
ਹੂੰ।
ਇੱਥੇ ਕੜਛੀਆਂ ਪੈਦਾ ਹੋ ਗਈਆਂ ਜਿਹੜੀਆਂ, ਉਹ ਭਾਈ ਜਿਹੜੇ ਨਵੇਂ ਮੁੰਡੇ ਆਏ ਨੇ, ਉਹਨਾਂ ਅੱਗੇ ਬੇਨਤੀ ਇਹੀ ਆ ਭਾਈ ਕੰਮ ਕਰਿਆ ਕਰੋ, ਕਿਸੇ ਦੇ ਜੜ੍ਹਾਂ ਨਾ ਵੱਢਿਆ ਕਰੋ।
ਅੱਛਾ। ਹੂੰ। ਹੂੰ।
ਤੁਸੀਂ ਜ਼ਿਆਦਾ ਜਾ ਕੇ ਚਮਚਾਗਿਰੀ ਕਰਦੇ ਹੋ ਸੁਪਰਵਾਈਜ਼ਰਾਂ ਦੀ, ਮੈਨੇਜਰਾਂ ਦੀ, ਮਾਲਕਾਂ ਦੀ, ਉਹ ਥੋੜ੍ਹਾ ਚਿਰ ਚੱਲਦੀ ਹੁੰਦੀ ਹੈ, ਬਾਹਲਾ ਚਿਰ ਨਹੀਂ।
ਠੀਕ। ਹੂੰ। ਠੀਕ ਹੈ ਜੀ।
ਵੀ ਉਹ ਆ ਕੰਮ ਕਰੋ ਆਪਣਾ, ਕੰਮ ਦੇ ਵਿੱਚ ਧਿਆਨ ਦਿਆ ਕਰੋ ਮਿੱਤਰੋ। ਇਹ ਚਮਚੇ ਕੜਛੀਆਂ ਬਣ ਕੇ ਕੁਛ ਨਹੀਂ ਮਿਲਣਾ।
ਮਹੀਨਾ ਵੀਹ ਦਿਨ ਆ, ਮਹੀਨੇ ਵੀਹ ਦਿਨ ਬਾਅਦ ਪਾਸਾ ਥੱਲੇ। ਜਿਹੜੇ ਪੁਰਾਣੇ ਭਾਂਡੇ ਨੇ ਉਹ ਪੱਕੇ ਨੇ, ਉਹ ਹਿੱਲਣ ਵਾਲੇ ਨਹੀਂ।
ਹੂੰ ਵੈਸੇ ਸਾਨੂੰ ਚਮਚੇ ਦੀ ਗੱਲ, ਜਿੱਦਾਂ ਚਮਚਾ ਵੀ ਕਹਿੰਦੇ ਕਈ ਬੰਦਿਆਂ ਨੇ ਚਲੋ ਗੱਲਾਂ ਹੀ ਸੁਣਾਈਆਂ, ਕਹਿੰਦੇ ਚਮਚੇ ਜਦੋਂ ਨਾ ਵਰਤੇ ਜਾਂਦੇ ਆ, ਉਦੋਂ ਬਾਅਦ ਚ ਪੈਰਾਂ 'ਚ ਰੋਲਦੇ ਹਨਾ।
ਉਹ ਹਿੱਲਣ ਚਮਚਿਆਂ ਦਾ ਕੰਮ ਹੀ ਇਹ ਆ, ਚਮਚਾ ਆਪਾਂ ਖਾ ਜੋ ਦੇਖਿਆ ਵੀ ਖਾ ਵਰਤ ਲਿਆ ਸਭ ਪਰੇ।
ਹੂੰ। ਜਦੋਂ ਵਿਆਹ ਵਿਊ ਹੋ ਜਾਂਦਾ ਨਾ, ਪ੍ਰੋਗਰਾਮ ਖਾ ਜਾਂਦਾ, ਲੋਕ ਚਮਚੇ ਕਹਿੰਦੇ ਫਿਰ ਪੈਰਾਂ 'ਚ ਰੋਲਦੇ ਹਨਾ।
ਜਿਹੜੇ ਇਹ ਚਮਚੇ ਨੇ ਨਾ, ਇਹ ਪਲਾਸਟਿਕ ਦੇ ਚਮਚੇ ਬਣਦੇ ਨੇ ਹੁਣ, ਇਹ ਜਿਹੜੇ ਹੁਣ ਆਏ ਨੇ, ਜਿਹੜੇ ਹੁਣ ਚਮਚੇ ਚੱਲਦੇ ਨੇ ਪਲਾਸਟਿਕ ਵਾਲਿਆਂ ਦੀ ਤਾਂ ਕਿਸਮ ਚੋਂ ਨੇ, ਇਹਦੇ ਥੋੜ੍ਹਾ ਚਿਰ ਵਰਤ ਹੁੰਦੇ ਨੇ,
ਹੂੰ। ਅੱਛਾ। ਹੂੰ। ਚਲੋ ਇਹ ਇਹ ਇਦਾਂ ਨਾ ਹੁਣ ਵੀ ਆਏ, ਚੱਲ ਪੁਰਾਣੇ ਕਈ ਬਹੁਤ ਚੰਗੇ ਵੀ ਹੈਗੇ ਹਨਾ, ਚੰਗੇ ਵੀ ਬਹੁਤ ਆ, ਪਰ ਜ਼ਿਆਦਾ ਰਿਵਾਜ ਇਹ ਚੱਲ ਪਿਆ ਵੀ ਚਮਚੇ ਕਿੱਦਾਂ ਮੈਨੇਜਰ ਦੀ ਚਾਪਲੂਸੀ ਹੁੰਦੀ।
ਬੜੇ ਚੰਗੇ ਵੀ ਨੇ। ਚਾਪਲੂਸੀ ਮੈਨੇਜਰ ਦੀ ਕਰ ਲਈ ਕਰ ਲਓ, ਚਾਹੇ ਜਾਣੀ ਸਮਝ ਲਓ ਚਾਹੇ ਮਾਲਕ ਦੀ ਕਰ ਲਈ, ਵੀ ਉਹ ਐਵੇਂ ਕਦੇ ਲੈ ਭਾਜੀ ਚਾਹ ਲਿਆਂਦੀ, ਜਾਏ ਭਾਜੀ ਤੈਨੂੰ ਆਹ ਦੇ ਦਾ, ਭਾਜੀ ਆਹ, ਭਾਜੀ ਆਹ, ਭਾਜੀ ਭਾਜੀ ਦੇ ਪਿੱਛੇ ਉਹ ਫਿਰ ਥੋੜ੍ਹਾ ਚਿਰ ਕੱਟ ਲੈਂਦੇ ਨੇ।
ਹੂੰ। ਹੂੰ।
ਜਦੋਂ ਐਂਡ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ, ਫਿਰ ਉਹੀ ਭਾਜੀ ਉਹਨਾਂ ਨੂੰ ਰਗੜਦਾ, ਲਪੇਟ ਕੇ ਉਹ ਮਾਰਦਾ, ਚਲੋ ਪਰੇ ਚੱਲ ਜੀ ਚਮਚੇ ਅਸੀਂ ਤੁਹਾਨੂੰ ਵਰਤ ਲਿਆ ਤੇ ਤੇ
ਹੂੰ। ਹੂੰ। ਲਵੇਟ ਕੇ ਉਹ ਮਾਰ ਚਮਚੇ, ਚੱਲ ਜੀ ਖਾਦੇ ਖਾਦਾ ਪੀਤਾ ਵਰਤਿਆ ਤੇ ਚਮਚੇ ਹੁਣੀ ਹੋ ਗਏ ਤੇ ਹੋ ਗਏ।
ਚਮਚੇ ਨਹੀਂ ਹੋ ਗਏ। ਤੇ ਇਹਨਾਂ ਦਾ ਹਾਲ ਇਹੀ ਹੁੰਦਾ ਇੱਥੇ।
ਹੂੰ। ਹੂੰ।
ਮੈਂ ਤਾਂ ਆਪਣੇ ਅੱਖੀਂ ਦੇਖ ਲਿਆ ਬਹੁਤ, ਇੱਕ ਨਹੀਂ ਮੈਂ ਜਿੱਥੇ ਕੰਮ ਕਰਦਾ ਉੱਥੇ ਵੀ, ਹੋਰ ਜਗ੍ਹਾ ਵੀ ਕਿੰਨੇ ਆਏ ਕਿੰਨੇ ਗਏ।
ਹੂੰ। ਹੂੰ।
ਇਹ ਜੇ ਚਮਚਾਗਿਰੀ ਕਰਦੇ ਨੇ ਤੇ ਇਹ ਇੱਕਦਮ ਅੱਗੇ ਚੱਲ ਜਾਂਦੇ, ਅਸੀਂ ਦੇਖਦੇ ਰਹਿ ਜਾਂਦੇ ਹਾਂ ਵੀ ਯਾਰ ਅਸੀਂ ਇੰਨਾ ਕੰਮ ਕਰਦੇ ਹਾਂ ਸਾਰੇ ਬੰਦੇ, ਮੈਂ ਹੀ ਮੈਂ ਕਹਿਣ ਦਾ ਮਤਲਬ ਅਸੀਂ ਜਾਣੀ ਸਾਰੇ ਲੋਕ,
ਹੂੰ। ਜੀ। ਵੈਸੇ ਵਨ ਵਟਸਐਪ ਲੋਕੀ ਬਹੁਤ ਅਲੱਗ ਜਿਹੇ ਹੋ ਗਈ ਦੁਨੀਆ ਨਾ। ਕਈ ਬੰਦੇ ਹੁਣ ਦੇਖੋ ਕੰਮ ਤੇ ਕੰਮ ਦੇ ਟਾਈਮ ਕੁਛ ਹੋਰ ਹੁੰਦੇ ਆ ਨਾ, ਕੰਮ ਜਦੋਂ ਲੈਣਾ ਕੁਛ ਹੋਰ ਆ ਨਾ, ਬਾਅਦ ਦੇ ਵਿੱਚ ਕੀੜਾ ਕੋਈ ਹੋਰ।
ਦੁਨੀਆ ਮਤਲਬ ਦੀ ਹੋ ਗਈ ਬਹੁਤੀ। ਬਿਲਕੁਲ।
ਉਹ ਚੱਲ ਸਟੋਰੀ ਇੱਕ ਹੋਰ ਵੀ ਹੈਗੀ ਆ, ਇਹ ਹੁਣ ਬਾਅਦ ਚ ਕਰੋ, ਪਹਿਲਾਂ ਚਮਚਿਆਂ ਦਾ ਨਿਬੇੜਾ ਕਰੋ ਤੁਸੀਂ ਵੀ ਚਮਚਿਆਂ ਨੂੰ।
ਚਮਚਿਆਂ ਦਾ ਨਿਬੇੜਾ ਤਾਂ ਹੁਣ ਇਹੀ ਆ ਭਾਈ, ਇਹਨਾਂ ਨੂੰ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਤੁਸੀਂ ਜੇ ਤਾਂ ਚਾਰ ਦਿਨ ਕੱਟਣੇ ਆ ਚੱਜ ਨਾ ਕਰੋ, ਚੱਜ ਨਾ ਕਰੋ।
ਹਾਂ, ਬੇਨਤੀ ਵਾਲੇ ਜਮਾਨ ਜਮਾਨੇ ਹੈ ਨਹੀਂ ਬਸ ਸਭ, ਬੇਨਤੀ ਵਾਲਾ ਕੋਈ ਹੈ ਨਹੀਂ ਗਾ ਵੀ।
ਬੇਨਤੀ ਬੂਨਤੀ ਤਾਂ ਇਹ ਮੰਨਣ ਵਾਲੇ ਹੈ ਨਹੀਂ, ਪਰ ਇਹ ਆ
ਤੁਸੀਂ ਇਹ ਦੱਸੋ ਵੀ ਚਮਚੇ ਕਿੱਦਾਂ ਮਾਂਜੇ ਜਾਂਦੇ ਆ? ਜੇ ਕੋਈ ਕੋਈ ਵਿਚਾਰਾ ਵੀਰ ਭੈਣ ਭਰਾ ਜਿਹਨੂੰ ਚਮਚਾ ਕੜਛੀ ਤੰਗ ਕਰਦੀ, ਇਹਨਾਂ ਦਾ ਮਾਂਜਾ ਕਿੱਦਾਂ ਲੱਗਦਾ?
ਇਹ
ਇਹਨਾਂ ਨੂੰ ਕਿਹੜੇ ਸਰਫ ਨਾਲ ਧੋਤਿਆ, ਸਵਾਹ ਨਾਲ, ਰੇਤੇ ਨਾਲ, ਕਿੱਦਾਂ ਮਾਂਜੇ ਜਾਂਦੇ?
ਨਹੀਂ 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 ਨਹੀਂ, ਇਹ ਤਾਂ ਜੁੱਤੀ ਨਾਲ ਸਮਝ ਚਮਚ ਸਾਫ਼ ਕਰੋ ਜੇ ਕਹੀ ਨਾ ਆਪਾਂ ਵੀ ਨਹੀਂ ਨਹੀਂ ਨਹੀਂ, ਇਹ ਤਾਂ ਮੈਂ ਤੈਨੂੰ ਸ਼ਰੇਆਮ ਕਰ ਸ਼ਰੇਆਮ ਚ ਪਿਓਰ ਕਰ ਦੇਣਾ ਗੱਲ ਇਹ।
ਹਾਂ। ਹੂੰ।
ਨਾ ਤਾਂ ਕੜਛੀ ਚ ਚਮਚੇ ਸੁਆਹ ਨਾਲ, ਨਾ ਸਰਫ ਨਾਲ, ਨਾ ਕਿਸੇ ਹੋਰ ਚੀਜ਼ ਨਾਲ, ਨਾ ਸਪੂਨੀ ਨਾਲ ਜਾਂ ਕਿਸੇ ਨਾਲ, ਇਹ ਤਾਂ ਛਿੱਤਰ ਨਾਲ, ਛਿੱਤਰ ਨਾਲ ਇਹ ਬੜੇ ਮਾਂਜੇ ਜਾਂਦੇ ਨੇ।
ਹੂੰ। ਛਿੱਤਰ ਨਾਲ। ਹੂੰ।
ਫਿਰ ਇੱਦਾਂ ਦੇ ਮਾਂਜੇ ਜਾਂਦੇ ਨੇ ਮੁੜ ਕੇ ਇਹ ਫਿਰ ਮੁੜ ਕੇ ਕਹੇ ਕਹਿੰਦੇ ਵੀ ਹਾਂ ਨਾ ਕੰਮ ਕਰਿਓ ਕਰਨਾ।
ਹੂੰ। ਇਹ ਕਿੱਦਾਂ ਮਨ ਖੱਟਾ ਹੋਇਆ ਚਮਚਿਆਂ ਬਾਰੇ, ਕਿੱਦਾਂ ਕੀ ਗੱਲ ਬੀਤਿਆ ਹੋਇਆ ਜਾਂ ਤੁਹਾਡੇ ਨਾਲ ਕੋਈ ਉੱਥੇ ਮਾਹੌਲ ਚੱਲ?
ਮੇਰਾ ਮਨ ਖੱ ਉੱਥੇ ਬਹੁਤ ਚੱਲਦਾ ਮਾਹੌਲ ਜੀ, ਜਿੱਥੇ ਮੈਂ ਖੁਦ ਗੱਲ ਕਰਦਾ ਉੱਥੇ ਬਹੁਤ ਚੱਲਦਾ ਮਾਹੌਲ।
ਹੂੰ। ਉੱਥੇ।
ਉੱਥੇ ਉੱਥੇ ਸ਼ਰੇਆਮ ਲੋਕ ਨੇ ਉਹ ਫਲਾਣਾ ਚਾ ਉਹ ਚਮਚਾ ਉਹ ਉਹ ਹੋਰ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦੇ, ਹੋਰ ਨਵਾਂ ਹੀ ਨਾਂ ਰੱਖਿਆ ਉਹਨਾਂ ਇਹਨਾਂ ਦੇ ਚਮਚਿਆਂ ਦਾ ਹੁਣ, ਕਿਉਂਕਿ ਅਸੀਂ ਲੈ
ਹੂੰ। ਅੱਛਾ। ਹਾਂ। ਬਾਕੀ ਬਾਕੀ ਜਿਹੜੇ ਨਾ ਵੀਰ ਆਪਣੇ ਨਵੇਂ ਆਏ, ਇਹ ਬੁਰਾ ਨਾ ਮੰਨਣਾ, ਇਹ ਗੱਲ ਉਹਨਾਂ ਤੇ ਢੁੱਕਦੀ ਜਿਹੜੀਆਂ ਦੀ ਹਰਕਤਾਂ ਕਰਦੇ ਹਨਾ ਇਦਾਂ।
ਜਿਹੜੇ ਕੰਮ ਕਰਦੇ ਨੇ
ਹੁਣ ਇਹਨਾਂ ਦੇ ਸਾਹਮਣੇ ਚਲੋ ਇਹਨਾਂ ਨੇ ਅੱਖੀ ਦੇਖਿਆ, ਮਾਹੌਲ ਦੱਸ ਦਿੱਤਾ, ਨਵੇਂ ਆਏ ਜਾਂ ਪੁਰਾਣੇ, ਕੋਈ ਇਹ ਨਹੀਂ, ਪਰ ਪਰ ਇਹ ਆ ਵੀ ਚਲੋ ਜਦੋਂ ਬੰਦਾ ਦੁਖੀ ਜਾਂ ਉਹ ਫਿਰ ਨਾ ਪਤਾ ਕੀ ਬਦਨਾਮੀ ਸਾਰਿਆਂ ਦੀ ਹੋ ਜਾਂਦੀ ਹੈ ਨਾ।
ਕੋਈ ਇਹ ਮੈਟਰ ਨਹੀਂ ਕਰਦਾ।
ਇਹ ਹੁਣ ਆਪਣੇ ਇੱਥੇ ਬਿਲਕੁਲ ਸਹੀ ਹੈ ਜਿਹੜੀ ਇਹਨਾਂ ਨੇ ਗੱਲ ਕੀਤੀ।
ਮਾੜਾ ਇੱਕ ਹੁੰਦਾ, ਬਦਨਾਮੀ ਹੁਣ ਆਪਾਂ ਇੱਥੇ ਦੋ ਬੈਠੇ ਹਾਂ, ਦੋਹਾਂ ਦੇ ਮਾੜਾ ਤਾਂ ਮੈਂ ਹੋਊਗਾ, ਬਦਨਾਮੀ ਤੇਰੀ ਵੀ ਨਾਲ ਹੋਣੀ ਆ।
ਹੂੰ ਸਾਰਿਆਂ ਦੀ। ਹੂੰ ਹੂੰ ਨਾਲ ਮੇਰੇ ਵੀ ਹੋਣੀ।
ਵੀ ਉਹ ਹੈ ਹੁਣ ਜੇ ਫੈਕਟਰੀ ਆ ਇੱਥੇ ਆਪਣੇ ਸ਼ੌਪ ਦੇ ਵਿੱਚ ਕੰਮ ਇੱਕ ਬੰਦੇ ਨੇ ਗਲਤ ਕਰਤਾ ਨਾ, ਉਹ ਕੰਮ ਸਾਰਿਆਂ ਦਾ ਹੋ ਜਾਣਾ ਵੀ ਇੱਕ ਸਾਰਿਆਂ ਨੇ ਗਲਤ ਕਰਿਆ, ਸਾਰੇ ਇੱਦਾਂ ਦੇ ਨੇ ਇਹ।
ਹੂੰ ਲਓ ਜੀ, ਬਹੁਤ ਲੰਮਾ ਕੰਮ ਹੋ ਗਿਆ। ਚਮਚਿਆਂ ਲਈ ਮੈਸੇਜ ਆ, ਸੁਨੇਹਾ ਆ, ਨਾਲ ਬਾਈ ਜੀ ਨੇ ਬੇਨਤੀ ਵੀ ਕੀਤੀ, ਸੁਧਰ ਜਾਓ, ਕੱਲ੍ਹ ਕਿਸੇ ਦਾ ਭੱਠਾ ਬਿਠਾਉਂਦੇ ਜਾਂ ਕਿਸੇ ਦਾ ਲੱਤ ਨਾ ਮਾਰੋ।
ਕਿਸੇ ਦੀ ਰੋਜੀ ਲੱਤ ਨਾ ਮਾਰੋ।
ਪਤਾ ਕੀ, ਇੱਕ ਤਾਂ ਬੰਦਾ ਨਾ ਨੌ ਦਸ ਘੰਟੇ ਡਿਊਟੀ ਲਾ ਕੇ ਜਦੋਂ ਘਰੇ ਜਾਂਦਾ ਫਿਰ ਉਹ ਤੁਹਾਡੇ ਹੀ ਖਿਆਲ ਆਉਂਦੇ ਵੀ ਇਹਨੇ ਏਦਾਂ ਕੀਤੀ, ਉਹ ਕੀਤੀ ਹੈ ਨਾ।
ਉਹ ਬੰਦਾ ਦਿਮਾਗ 'ਚ ਬੰਦਾ ਸੋਚਦਾ ਰਹਿੰਦਾ ਵੀ ਯਾਰ ਉਹ ਬੰਦਾ ਕੱਲ੍ਹ ਆ ਕੇ ਅੱਜ ਉਹ ਮੈਨੂੰ ਇੱਦਾਂ ਇੱਦਾਂ ਕਿ ਉਹਨੇ ਆ ਮੈਨੂੰ ਸਾਡੀ ਹਰਾਸਮੈਂਟ ਕਰਦੇ ਨੇ ਉਹ, ਜਾਂ ਸਾਨੂੰ ਤੰਗ ਕਰਦੇ ਨੇ।
ਕੱਲ੍ਹ ਇਹ ਕਿਸੇ ਦਾ ਜੀਣਾ ਹਰਾਮ ਕਰਨਾ। ਹੂੰ ਵੀ ਮੇਰਾ ਹੂੰ
ਤੰਗ ਕਰਨਾ ਹੀ ਹੋ ਜਾਂਦਾ ਇੱਕ ਕਿਸਮ ਦਾ ਇਹ ਬੰਦੇ ਨੂੰ, ਬਿਲਕੁਲ ਖੂਨ ਪੀਣਾ ਹੋ ਜਾਂਦਾ।
ਹੂੰ ਤੰਗ ਆ ਜੀ, ਟਾਂਕੇ ਦਾ ਉਹ ਖੂਨ ਪੀਣਾ ਹੋ ਜਾਂਦਾ ਤਾਂ।
ਪਰ ਉਹ ਬੰਦੇ ਦੀ ਕਦੇ ਨਾ ਕਦੇ ਨਾ ਫਿਰ ਇਹੋ ਜਿਹੀ ਕਿਤੇ ਗੱਲ ਨਿਕਲਦੀ ਆ ਵੀ ਯਾਰ ਕਿਤੇ ਉਹ ਸੁਭਾਈ ਕਿਉਂ ਕਹਿ ਦੂ ਨਾ, ਮੂੰਹ ਚੋਂ ਕੋਈ ਮਾੜੀ ਮਾੜਾ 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 ਲਫ਼ਜ਼ ਜਾਂ ਜਾਂ ਕੋਈ ਮਾੜੀ ਬਦਦੁਆ ਦੇ ਦੇਵੇ ਬਾਬੇ ਅੱਗੇ, ਤੇ ਉਹ ਪੂਰੀ ਹੋ ਜਾਂਦੀ ਹੈ ਫਿਰ ਉਹ।
ਹੂੰ ਹੂੰ ਉਹ
ਤੇ ਮੈਂ ਇਹੀ ਬਦਦੁਆ, ਇਹੀ ਸਾਰਿਆਂ ਨੂੰ ਦੁਆਵਾਂ ਦੇਵਾਂਗਾ, ਕਿਸੇ ਤੋਂ ਬਦਦੁਆ ਨਾ ਲਓ।
ਚਲੋ ਠੀਕ ਹੈ, thank you ਜੀ, ਬਹੁਤ ਬਹੁਤ ਧੰਨਵਾਦ। ਟਿਕਟੋਕ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।